ਇੱਕ ਕੁੜੀ ਆਪਦੇ ਵਿਆਹ ਵਾਲੀ ਮੂਵੀ ਦੇਖਦੀ ਆ, ਆਪਦੇ ਪਿਓ ਨੂੰ ਕੀ ਕਹਿੰਦੀ ਆ? ਕਹਿੰਦੀ, ਬਾਪੂ, ਅੱਜ ਕੱਲੀ ਬੈਠੀ ਨੇ ਵਿਆਹ ਵਾਲੀ ਮੂਵੀ ਦੇਖੀ ਸੀ, ਇੰਨਾ ਕੁਝ ਕਰਕੇ ਵੀ ਬੁਰਾਈ ਲਿਖੀ ਤੇਰੇ ਲੇਖੀ ਸੀ। ਇਹਨਾਂ ਘਰੇ 10 ਪ੍ਰਾਹੁਣੇ ਆ ਜਾਣ ਤਾਂ ਚੀਕਾਂ ਨਿਕਲ ਜਾਂਦੀਆਂ, ਤੂੰ 200 ਬੰਦੇ ਨੂੰ ਬਿਠਾ ਕੇ ਖਵਾਇਆ ਏ। ਨਾਲੇ ਆਪ ਗਲ ਲਾ ਕੇ ਰੋਇਆ ਤੇ ਨਾਲੇ ਮੈਨੂੰ ਰਵਾਇਆ ਏ। ਤੂੰ ਤਾਂ ਮੈਨੂੰ ਨਾਨਕਿਆਂ ਤਾਈਂ ਨਹੀਂ ਸੀ ਘੱਲਦਾ, ਅੱਜ ਬਾਹੋਂ ਫੜ ਕੇ ਕਿਸੇ ਹੋਰ ਨਾਲ ਕਿਵੇਂ ਫੜਾਤਾ। ਪੜ੍ਹਨ ਤੋਂ ਲੈ ਕੇ ਵਿਆਹੁਣ ਤੱਕ ਤੂੰ ਮੇਰਾ ਕੱਲਾ ਕੱਲਾ ਸ਼ੌਕ ਪੁਗਾਤਾ। ਕਾਸ਼ ਇਹ ਰਿਵਾਜ ਬਦਲ ਜੇ, ਧੀਆਂ ਘਰੇ ਰੱਖਿਆ ਕਰਨ, ਕੋਈ ਪਿਓ ਨਾ ਰੋਵੇ। ਤੇ ਮੈਂ ਹੱਥ ਜੋੜਦੀ ਆਂ, ਰੱਬਾ, ਹਰ ਜਨਮ 'ਚ ਮੇਰਾ ਇਹੋ ਪਿਓ ਹੋਵੇ। ਕਹਿੰਦੇ ਮਾਂ 9 ਮਹੀਨੇ ਪੇਟ 'ਚ ਰੱਖਦੀ ਆ, ਪਰ ਪਿਓ ਰੁਪਈਆ ਰੁਪਈਆ ਜੋੜਦਾ ਏ। ਧੀ ਦੇ ਸ਼ੌਕ ਪੂਰੇ ਕਰਨ ਲਈ ਮਿਹਨਤ ਕਰਕੇ ਆਪਦੇ ਹੱਡ ਤੋੜਦਾ ਏ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਰਾਜਾ, ਪਿਓ ਧੀ ਦੀ ਲਿਖਤ ਲੈ ਕੇ ਆਇਆ। ਜੇ ਮੇਰੀ ਬੋਲ, ਮੇਰੀ ਲਿਖਣਾ ਵਧੀਆ ਲੱਗਦਾ ਤੇ ਮੇਰਾ ਪੇਜ ਫੋਲੋ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।
ਕੱਚੀ ਉਮਰੇ ਨਿੱਘਦੇ ਰਿਸ਼ਤੇ, ਪੱਕੀ ਉਮਰੇ ਠਰਦੇ।